ਸੰਦੀਪ ਸਿੰਘ ਨੇ ਜਮਾਲਪੁਰ ਦੇ, ਇਹਨਾਂ ਦਾ TVS showroom ਉੱਥੇ ਇਹਨਾਂ ਨੇ ਪਾਇਆ ਹੋਇਆ ਕਰੀਬ 2-2.5 ਸਾਲ ਤੋਂ ਕਿਰਾਏ ਤੇ ਲਿਆ ਹੋਇਆ। ਔਰ ਅੱਜ ਸਾਡੇ ਕੋਲ ਆਏ ਸੀਗੇ। ਇਹਨਾਂ ਦਾ ਇਹ ਕਹਿਣਾ ਸੀਗਾ ਵੀ ਇਹਨਾਂ ਦਾ ਕਰੀਬ ਅਗਸਤ ਵਿੱਚ ਇਹਨਾਂ ਦਾ ਮੀਟਰ ਸੜ ਗਿਆ ਸੀਗਾ। ਉੱਥੇ ਬਿਜਲੀ ਬੋਰਡ ਦੇ ਜਿਹੜੇ ਦਫ਼ਤਰ 'ਚ ਗਏ, ਉੱਥੇ ਲਾਈਨਮੈਨ ਜਿਹੜਾ ਆਪਣੇ ਆਪ ਨੂੰ ਦੱਸਦਾ ਸੀ ਕਮਲਪ੍ਰੀਤ ਸਿੰਘ, ਉਹਨੂੰ ਮਿਲੇ ਸੀਗੇ ਤੇ ਉਹਨੂੰ ਦੱਸਿਆ ਵੀ ਸਾਡਾ ਮੀਟਰ ਸੜ ਗਿਆ ਹੈਗਾ, ਮੀਟਰ ਚੇਂਜ ਕੀਤਾ ਜਾਵੇ। ਇਹਨੇ ਕਿਹਾ ਸੀ ਵੀ ਮੈਂ 30,000 ਰੁਪਇਆ ਲਵਾਂਗਾ, ਤੁਹਾਡਾ ਮੀਟਰ ਲਾ ਦਿਆਂਗੇ। ਇਹਨੇ ਫਿਰ 20,000 ਰੁਪਇਆ ਮਜਬੂਰੀ ਬਸ ਦਿੱਤਾ ਉਹਨੂੰ। ਉਹਨੇ ਇਹ ਵੀ ਕਿਹਾ 20,000 ਰੁਪਇਆ ਮੇਰੇ ਗੂਗਲ ਪੇ ਤੇ ਪਾ ਦਿਓ। ਉਹਨੇ ਪੈਸੇ ਟ੍ਰਾਂਸਫਰ ਕਰਤੇ ਸੀਗੇ ਔਰ ਉਸ ਤੋਂ ਬਾਅਦ 10,000 ਵਾਰ-ਵਾਰ ਮੰਗ ਰਿਹਾ ਸੀਗਾ। ਫਿਰ ਅੱਜ ਇਹ ਸਾਡੇ ਕੋਲ ਆਏ ਸੀਗੇ, ਇਹਨਾਂ ਨੇ ਉਹਨੂੰ ਕਿਹਾ ਸੀ 5000 ਰੁਪਏ ਅਸੀਂ ਦੇ ਦਿੰਦੇ ਆ, ਬਾਕੀ ਬਾਅਦ 'ਚ ਦੇ ਦਿਆਂਗੇ। ਔਰ ਅੱਜ ਫਿਰ ਇੱਕ ਟਰੈਪ ਜਿਹੜਾ ਹੈਗਾ ਪਲਾਨ ਕੀਤਾ ਸੀਗਾ। DSP range 1 Arvinder Singh ਸਰਕਾਰੀ ਗਵਾਹਾਂ ਦੀ ਹਾਜ਼ਰੀ 'ਚ ਇਹਦੇ ਸ਼ੋਰੂਮ ਤੇ ਹੀ ਇਹ ਪੈਸੇ ਲੈਣ ਆਇਆ ਸੀਗਾ। ਇਹਨੂੰ ਰੰਗੇ ਹੱਥੀਂ ਗ੍ਰਿਫਤਾਰ ਕੀਤਾ 5000 ਲੈਂਦਿਆਂ ਨੂੰ ਸਰਕਾਰੀ ਗਵਾਹਾਂ ਦੀ ਹਾਜ਼ਰੀ 'ਚ। ਨਾਲ ਇਹਦੇ ਇੱਕ ਕੁਲਦੀਪ ਸਿੰਘ ਮੀਟਰ ਰੀਡਰ ਹੈਗਾ, ਉਹ ਵੀ ਨਾਲ ਸੀਗਾ ਔਰ ਇਹ ਉਹਦਾ ਵੀ ਕਸੂਰ ਪਾਇਆ ਗਿਆ। ਦੋਨਾਂ ਨੂੰ ਅਸੀਂ ਅਰੈਸਟ ਕਰ ਲਿਆ ਔਰ ਕੱਲ ਨੂੰ ਇਹਨਾਂ ਨੂੰ ਅਦਾਲਤ ਵਿੱਚ ਪੇਸ਼ ਕੀਤਾ ਜਾਵੇਗਾ।
ਠੀਕ ਹੈ ਸਰ।